ਲੁੱਟੇ ਗਏ ਆ, ਕਿਉਂ ਲੱਗ ਰਿਹਾ ਇਹ ਚੀਜ਼?
ਸਾਨੂੰ 2 ਮਹੀਨਿਆਂ 'ਚ ਹੀ ਪਤਾ ਲੱਗ ਗਿਆ ਸੀਗਾ ਵੀ ਅਸੀਂ ਫਸ ਗਏ।
ਤੁਸੀਂ ਫਰੈਂਚਾਈਜ਼ੀ ਲੈਣ ਗਏ ਤੇ ਕਿੰਨੇ ਪੈਸੇ ਦਿੱਤੇ?
ਅਸੀਂ 12 ਲੱਖ ਰੁਪਏ ਦਿੱਤਾ ਸੀਗਾ ਜੀ।
ਇਹ ਵੀਰ ਰਾਮ ਸਿੰਘ ਜੀ ਜਿਹੜੇ ਆਪਣੀਆਂ ਅੱਖਾਂ ਗਵਾ ਚੁੱਕੇ ਆ ਡਿਪਰੈਸ਼ਨ ਦੇ ਵਿੱਚ, 40 ਲੱਖ ਰੁਪਈਆ ਡੁੱਬ ਚੁੱਕਾ, ਜਿਨ੍ਹਾਂ ਦੀ ਨਿਗਾਹ
ਸਾਡਾ ਕਾਰੋਬਾਰ ਵੀ ਠੱਪ, ਸਾਡੇ ਖਾਣ ਜੋਗੇ ਦਾਣੇ ਵੀ ਨਹੀਂ ਰਹੇ ਤੇ।
ਖੁਦ ਗੱਡੀ ਚਲਾ ਕੇ ਗਏ ਸੀ ਉਹਦੇ ਕੋਲ, ਅੱਜ ਇਹ ਬੰਦੇ ਦੀਆਂ ਅੱਖਾਂ ਹੈ ਨਹੀਂ। ਦੱਸੋ,
ਸਾਡੇ ਨਾਲ ਇਹਨੇ ਜਿਹੜੀਆਂ ਕਮਿਟਮੈਂਟਾਂ ਕੀਤੀਆਂ ਸੀਗੀਆਂ ਵੀ ਪੂਰਾ ਖਰਚਾ ਕੰਪਨੀ ਝੱਲੂਗੀ, ਸ਼ੋਰੂਮ ਦਾ ਰੈਂਟ, 4 ਬੰਦਿਆਂ ਨੂੰ ਸੈਲਰੀ, ਇਲੈਕਟ੍ਰੀਸਿਟੀ ਬਿੱਲ, ਜਿਸ ਤਰ੍ਹਾਂ ਜੀ ਜਿਹੜੀ ਫਰੈਂਚਾਈਜ਼ੀ ਲੈਂਦੇ ਆ ਉਹਦਾ ਇਹਨੇ ਇੱਕ ਰਾਸ਼ਨ ਦੇ ਤੌਰ 'ਤੇ ਦੇਣਾ ਸੀ ਸਾਨੂੰ 1 ਲੱਖ ਨੂੰ ਗਰੋਸਰੀ ਆਈਟਮਾਂ, 1 ਲੱਖ ਨੂੰ 4000 ਰੁਪਏ ਮਹੀਨਾ।
ਜਿਵੇਂ ਆਮ ਮਾਲ ਵਾਲੇ ਕਰਦੇ ਗਰੋਸਰੀ ਆਈਟਮਾਂ।
16 ਕਰੋੜ ਦਾ ਔਨ ਕੈਮਰਾ ਉਹ ਮੰਨ ਰਿਹਾ ਬੰਦਾ ਵੀ ਮੈਂ ਸਮਾਨ ਵੇਚ ਚੁੱਕਾ। 16 ਕਰੋੜ ਦਾ ਸਮਾਨ ਗਵਰਨਮੈਂਟ ਨੂੰ ਨਹੀਂ ਦੀਦਾ ਵੀ ਰਜਿਸਟਰਡ ਹੈ ਨਹੀਂ ਉਹ।
ਫਿਰ ਕੁਛ ਕੁ ਗੱਲਾਂ ਇਹੋ ਜਿਹੀਆਂ ਹੁੰਦੀਆਂ ਸੀ, ਸਾਡੇ ਉੱਥੇ ਵੱਡੇ ਵੱਡੇ ਬੋਰਡ ਲਾਤੇ ਇਹਨੇ 38 ਰੁਪਏ ਕਿਲੋ ਖੰਡ। ਜਨਵਰੀ 2023 ਦੇ ਵਿੱਚ ਮੇਰੀ ਪਰਚੇਜ਼ 42 ਰੁਪਏ ਹੁੰਦੀ ਸੀ ਖੰਡ ਦੀ, 38 ਰੁਪਏ ਵੇਚਦੇ ਸੀ। ਜੇ ਇਹਨੂੰ ਕਹਿੰਦੇ ਸੀ ਵੀ ਘਾਟਾ, ਯਾਰ ਮੈਂ ਬੈਠਾ ਕੰਪਨੀ ਬੈਠੀ ਆ।
ਪੱਖੇ ਲਾਏ, ਪੂਰਾ ਖਰਚਾ ਕੀਤਾ, 25,000 ਕਿਰਾਏ ਤੇ ਅਸੀਂ ਦੁਕਾਨ ਲਿੱਤੀ ਤੇ ਉਹ ਦੁਕਾਨ ਲੈ ਕੇ ਅਸੀਂ 2 ਮਹੀਨੇ ਬੈਠੇ ਉੱਥੇ। ਤੁਸੀਂ ਯਕੀਨ ਨਹੀਂ ਮੰਨੋਗੇ ਜੀ, ਜਿਹੜਾ ਇੱਕ ਬੰਦਾ ਇੱਕ ਵਾਰ ਆ ਜਾਂਦਾ ਸੀ ਉਹ ਕਸਟਮਰ ਦੁਬਾਰਾ ਨਹੀਂ ਆਉਂਦਾ ਸੀ।
ਹੁਣ ਜੇ ਕਹੀਏ ਕਿ ਤੁਹਾਨੂੰ ਸਮਾਨ ਦਿੱਤਾ, ਤੁਹਾਡਾ ਪੈਸਾ ਲੱਗ ਗਿਆ, ਮੇਨ ਦਿੱਕਤ ਕਿੱਥੇ ਖੜੀ ਹੋਈ ਫਿਰ? ਦੁਕਾਨ ਤਾਂ ਚੱਲ ਪਈ, ਚਲੋ ਕਈ ਵਾਰ ਤਾਂ ਦੇਖੋ ਇਹ ਤਾਂ ਆਪਣੇ ਤੌਰ ਤੇ ਵੀ ਆਪਾਂ ਸ਼ੋਰੂਮ ਪਾ ਲੈਂਦੇ ਹਾਂ, ਚੱਲੇ ਨਾ ਚੱਲੇ ਉਹ ਤਾਂ ਆਪਾਂ ਕਹਿ ਨਹੀਂ ਸਕਦੇ ਹੁੰਦੇ, ਰੱਬ ਦੇ ਹੱਥ ਹੁੰਦਾ।
ਦਿੱਕਤ ਇਹੀ ਹੈ, ਬਿਲਕੁਲ ਬਿਲਕੁਲ
ਦਿੱਕਤ ਕਿੱਥੇ ਹੋਈ?
ਜੇ ਤਾਂ ਅਸੀਂ ਆਪਦੀ ਸੋਚ ਸਮਝ ਨਾਲ ਦੁਕਾਨ ਕਰਦੇ ਜੀ, ਕੋਈ 10,000 ਕਿਰਾਇਆ ਲੈ ਲੈਂਦੇ, ਕੋਈ ਛੋਟਾ ਮੋਟਾ ਕੰਮ ਕਰਦੇ। ਇਹਨੇ 32,000 ਰੈਂਟ ਵਾਲਾ ਵੱਡਾ ਸ਼ੋਰੂਮ ਲੈਣਾ, ਬਠਿੰਡੇ ਇਲਾਕੇ ਦਾ ਪੂਰਾ ਵੱਡਾ ਸ਼ੋਰੂਮ ਹੈ, ਇੱਥੋਂ ਆਪਾਂ ਅੱਗੇ ਮਾਲ ਸਪਲਾਈ ਕਰਿਆ ਕਰਾਂਗੇ, ਤੈਨੂੰ ਕੰਪਨੀ 'ਚ ਆਹ ਲਾ ਦੂੰਗਾ, GM ਲਾ ਦੂੰਗਾ, ਪੰਜਾਬ ਲੈਵਲ 'ਤੇ ਮੇਰੀਆਂ ਗੱਲਾਂ ਤੈਨੂੰ ਮੈਂ ਵੀਡੀਓ ਕਾਨਫਰੰਸ 'ਚ ਲਊਂਗਾ, ਇਸ ਤਰ੍ਹਾਂ ਕਰੂੰਗਾ। ਮਤਲਬ ਝਾਂਸੇ ਜੀ, ਦਿਨ ਤੋਂ ਦਿਨ ਸਬਜ਼ ਬਾਗ, ਦਿਨਾਂ 'ਚ ਕਾਰਾਂ 'ਚ ਗੱਡੀਆਂ ਚੜ੍ਹਾਉਂਦਾ ਇਹ ਬੰਦੇ ਨੂੰ।
ਅਸੀਂ ਇਹ ਚੀਜ਼ ਦੇਖੀ ਨਹੀਂ, ਅਸੀਂ ਸਮਾਨ ਅੰਦਰ ਸਟਾਇਆ, ਪੈਸੇ ਦਿੱਤੇ, ਵੇਚਣਾ ਸ਼ੁਰੂ ਕੀਤਾ। ਇੱਕ ਵਾਰੀ ਕਸਟਮਰ ਆਇਆ, ਦੁਬਾਰਾ ਨਹੀਂ ਆਇਆ। ਕਸਟਮਰ ਨੂੰ ਪੁੱਛਣਾ, ਉਹ ਕਹਿੰਦੇ ਸਮਾਨ ਮਹਿੰਗਾ ਬਹੁਤ ਜ਼ਿਆਦਾ।
ਸਤਿ ਸ਼੍ਰੀ ਅਕਾਲ। ਪੰਜਾਬ 'ਚ ਅਸੀਂ ਦੇਖਦੇ ਹਾਂ ਕਿ ਲੋਕ ਭਾਵੁਕ ਬਹੁਤ ਨੇ ਤੇ ਨਾਲ ਹੀ ਜਦੋਂ ਕੋਈ ਨਾ ਕੋਈ ਮੁਹਿੰਮ ਚੱਲਦੀ ਆ ਤਾਂ ਉਹ ਮੁਹਿੰਮ ਦੇ ਵਿੱਚ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਇੱਕ ਪਾਸੇ ਤਾਂ ਜਿੱਥੇ ਸਾਡੇ ਗੁਰੂਆਂ ਦੇ ਨਾਲ ਕੋਈ ਚੀਜ਼ ਜੁੜਦੀ ਹੋਵੇ, ਨਾਲ ਹੀ ਫਿਰ ਦੂਜੇ ਪਾਸੇ ਦੇਖੀਏ ਤਾਂ ਲੋਕਾਂ ਦੇ ਭਲੇ ਦੀ ਗੱਲ ਹੋਵੇ, ਖਾਸ ਤੌਰ ਤੇ ਅੱਜ ਦੇ ਮਹਿੰਗਾਈ ਦੇ ਸਮੇਂ 'ਚ ਜਦੋਂ ਸਸਤੀ ਚੀਜ਼ ਦੀ ਗੱਲ ਹੁੰਦੀ ਹੈ, ਹਰ ਇੱਕ ਬੰਦਾ ਅਟਰੈਕਟ ਹੁੰਦਾ ਵੀ ਕੀ ਹੈ ਇਹ ਚੀਜ਼। ਕਿਸਾਨੀ ਅੰਦੋਲਨ ਤੋਂ ਬਾਅਦ ਇੱਕ ਮੁਹਿੰਮ ਚੱਲੀ ਕਿਸਾਨਾਂ ਦੇ ਹੱਕ 'ਚ ਕਿ ਵੱਡੇ ਮੌਲਾਂ ਨੂੰ ਅਸੀਂ ਮਾਤ ਦੇਣੀ ਆ ਤੇ ਆਪਦੇ ਤੌਰ ਦੇ ਉੱਤੇ ਹੁਣ ਕੰਮ ਕਰਿਆ ਕਰਾਂਗੇ। ਇਹੀ ਇੱਕ ਆਈਡੀਆ ਆਇਆ ਸੀਗਾ ਕਿਸਾਨ ਹੱਟ ਦਾ। ਪਰ ਅੱਜ ਬਹੁਤ ਸਾਰੇ ਲੋਕ ਖੜੇ ਨੇ, ਆਹ ਖੜੇ ਨੇ ਨਾਲ ਕੁਝ ਕੁ ਲੋਕ ਦੂਜੇ ਪਾਸੇ ਖੜੇ ਨੇ, ਵੱਡੀ ਗਿਣਤੀ 'ਚ ਲੋਕ ਅੱਜ ਕਹਿੰਦੇ ਨੇ ਕਿ ਜਦੋਂ ਅਸੀਂ ਇਸ ਕੰਪੇਨਿੰਗ ਕਹਿ ਲਓ, ਮੁਹਿੰਮ ਕਹਿ ਲਓ, ਹਰੇਕ ਬੰਦੇ ਨੂੰ ਇਹ ਵੀ ਹੁੰਦਾ ਵੀ ਦੋ ਪੈਸੇ ਵੀ ਬਣ ਜਾਣਗੇ, ਤਾਂ ਉਹਦੇ ਨਾਲ ਕਹਿੰਦੇ ਜੁੜੇ, ਤਾਂ ਅੱਜ ਕਹਿੰਦੇ ਅਸੀਂ ਲੁੱਟੇ ਗਏ ਹਾਂ। ਬਾਈ ਜੀ, ਕਰਨਵੀਰ ਜੀ, ਲੁੱਟੇ ਗਏ ਆ ਕਿਉਂ ਲੱਗ ਰਿਹਾ ਇਹ ਚੀਜ਼? ਕਿਉਂਕਿ ਨਾ ਤਾਂ ਕਿਸੇ ਨੇ ਬੁਲਾਇਆ, ਨਾ ਤੁਹਾਨੂੰ ਧੱਕੇ ਨਾਲ ਕਿਤੇ ਇਨਵੈਸਟ ਕਰਾਇਆ, ਤੁਸੀਂ ਆਪ ਇਨਵੈਸਟ ਕਰਿਆ ਇਹ ਸਾਰੀ ਚੀਜ਼ਾਂ 'ਚ, ਫਿਰ ਅੱਜ ਕਿਉਂ ਲੱਗ ਰਿਹਾ ਆਪਾਂ ਨੂੰ ਵੀ ਇਹ ਅਸੀਂ ਲੁੱਟੇ ਗਏ ਆ?
ਬਾਈ ਜੀ, ਇਸ ਤਰ੍ਹਾਂ ਕਿਸਾਨੀ ਸੰਘਰਸ਼ ਦੌਰਾਨ ਇੱਕ ਵੀਡੀਓ ਚੱਲੀ ਸੀ ਬਹੁਤ YouTube 'ਤੇ, ਉਹਦੇ ਵਿੱਚ ਕਾਰਪੋਰੇਟ ਘਰਾਣਿਆਂ ਦੀਆਂ ਗੱਲਾਂ ਕੀਤੀਆਂ ਗਈਆਂ ਵੀ ਇਹਨਾਂ ਨੂੰ ਮੋੜਵਾਂ ਜਵਾਬ ਦਈਏ, ਕਿਉਂ ਨਾ ਸਾਡੇ ਕਿਸਾਨ ਧੀ ਪੁੱਤ ਖੇਤਾਂ 'ਚੋਂ ਉਗਾ ਕੇ ਦੁਕਾਨਾਂ ਤੱਕ ਸਿੱਧੀ ਸਪਲਾਈ ਦੇਣ। ਇਹੋ ਜਿਹੀਆਂ ਗੱਲਾਂ, ਬਾਬੇ ਨਾਨਕ ਦੀਆਂ ਗੱਲਾਂ, 13-13 ਦੀਆਂ ਗੱਲਾਂ, ਕਿਰਤ ਕਰੋ ਨਾਮ ਜਪੋ ਵੰਡ ਛਕੋ ਦੇ ਫਲਸਫਿਆਂ 'ਤੇ ਗੱਲਾਂ ਕਰਨੀਆਂ, ਗੁਰਬਾਣੀ ਦੀਆਂ ਤੁਕਾਂ ਸੁਣਾ ਕੇ ਵਿਆਖਿਆ ਕਰਨੀ, ਫਿਰ ਬੰਦੇ ਦਾ ਲਿਬਾਸ ਉਹੋ ਜਿਹਾ, ਸ੍ਰੀ ਸਾਹਿਬ ਉੱਪਰ ਦੀ ਪਾ ਕੇ ਦਾੜਾ ਪ੍ਰਕਾਸ਼, ਇਹਨਾਂ ਗੱਲਾਂ ਤੋਂ ਲੱਗਿਆ ਵੀ ਵੀਡੀਓ 'ਚ ਵੀ ਕੋਈ ਪੰਜਾਬ 'ਚ ਕੋਈ ਸੂਰਮਾ ਆ ਗਿਆ ਜਿਹੜਾ ਕੋਈ ਹੋ ਸਕਦਾ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਦੇ, ਵੀ ਬਾਹਰ ਕਿਸੇ ਨੂੰ ਭੇਜਣ ਦੀ ਬੱਚੇ ਲੋੜ ਨਹੀਂ। ਇਸ ਤਰ੍ਹਾਂ ਦੇ ਝਾਂਸੇ ਸਬਜ਼ ਬਾਗ ਦਿਖਾ ਕੇ ਆਮ ਹੀ ਵੀਡੀਓ ਦੇਖ ਕੇ ਜ਼ਿਆਦਾਤਰ ਸਾਰਿਆਂ ਦਾ ਹੀ ਇਹ ਹੈ ਵੀ ਵੀਡੀਓ ਦੇਖ ਕੇ ਕਾਲ ਕੀਤੀ ਆ ਉਹਨੂੰ।
ਅੱਛਾ, ਸਾਰੇ ਲੋਕ ਤੁਸੀਂ ਵੀਡੀਓ ਦੇਖ ਕੇ ਹੀ ਗਏ ਹੋ?
ਬਿਲਕੁਲ ਬਿਲਕੁਲ, ਜ਼ਿਆਦਾਤਰ ਮਤਲਬ 80-85% ਇਸ ਤਰ੍ਹਾਂ ਦੀ ਹੋਣਗੇ।
ਪਰ ਉਹਦੇ 'ਚ ਜੇ ਕਹੀਏ ਕਿ ਜਿਵੇਂ ਵੀਡੀਓ ਦੇਖ ਕੇ ਗਏ ਤੁਸੀਂ, ਉਹਦੇ 'ਚ ਚਲੋ ਸਟਰਕਚਰ ਇੱਕ ਹੁੰਦਾ ਕੰਪਨੀ ਵਾਲਾ, ਉਹੀ ਕੰਮ ਆ ਵੀ ਤੁਸੀਂ ਉਰੇ ਜੀ ਆਹ ਸਿਸਟਮ ਖੋਲੋਗੇ, ਆਹ ਚੀਜ਼ ਮੈਂ ਦੇਊਂਗਾ, ਫਿਰ ਰੌਲਾ ਕਿੱਥੇ ਪੈ ਗਿਆ? ਸਮਾਨ ਵੀ ਦੇਤਾ ਉਸ ਬੰਦੇ ਨੇ ਤੁਹਾਨੂੰ, ਤੁਸੀਂ ਇੱਕ ਤਰ੍ਹਾਂ ਦੀ ਦੁਕਾਨਦਾਰੀ ਵੀ ਸ਼ੁਰੂ ਕਰਤੀ, ਉਹ ਠੀਕ ਸੀਗਾ ਵੀ ਜੇ ਸਮਾਨ ਉਹਦੇ ਕੋਲੋਂ ਨਹੀਂ ਸੀ ਫਿਰ ਕਿਤੋਂ ਹੋਰ ਲੈਣ ਲੱਗ ਜਾਂਦੇ, ਉਹਦੇ ਨਾਲ ਡਿਫਰੈਂਸਿਸ ਕਿੱਥੋਂ ਆਏ?
ਇਸ ਤਰ੍ਹਾਂ ਸੀ ਜੀ, ਇਹ ਜਿਹੜੀਆਂ ਗੱਲਾਂ ਕਰਦਾ ਨਾ, ਜਿਸ ਤਰ੍ਹਾਂ ਅਸੀਂ ਕਾਲ ਕੀਤੀ, ਸਾਨੂੰ ਇਹ ਮੁਕਤਸਰ ਸਾਹਿਬ ਮਿਲਿਆ, ਉੱਥੇ ਰਨਿੰਗ 'ਚ ਸੀ ਇੱਕ ਸਟੋਰ ਪਹਿਲਾਂ, ਉਹ ਸਟੋਰ 'ਤੇ ਅਸੀਂ ਗਏ, ਉੱਥੇ ਇਹਨੇ ਦਿਖਾਇਆ ਤਾਮਜਾਮ ਵੀ ਬਹੁਤ ਵਧੀਆ ਬਹੁਤ ਵਧੀਆ, ਇਸ ਤਰੀਕੇ ਨਾਲ ਬੰਦਾ ਝਾਂਸੇ 'ਚ ਆ ਜਾਂਦਾ। ਅਸੀਂ ਪੇਮੈਂਟ ਪਾਤੀ। ਸਾਡੇ ਨਾਲ ਇਹਨੇ ਜਿਹੜੀਆਂ ਕਮਿਟਮੈਂਟਾਂ ਕੀਤੀਆਂ ਸੀਗੀਆਂ ਵੀ ਪੂਰਾ ਖਰਚਾ ਕੰਪਨੀ ਝੱਲੂਗੀ, ਸ਼ੋਅਰੂਮ ਦਾ ਰੈਂਟ, 4 ਬੰਦਿਆਂ ਨੂੰ ਸੈਲਰੀ, ਇਲੈਕਟ੍ਰੀਸਿਟੀ ਬਿੱਲ, ਜਿਸ ਤਰ੍ਹਾਂ ਜੀ ਜਿਹੜੀ ਫਰੈਂਚਾਈਜ਼ੀ ਲੈਂਦੇ ਆ ਉਹਦਾ ਇਹਨੇ ਇੱਕ ਰਾਸ਼ਨ ਦੇ ਤੌਰ 'ਤੇ ਦੇਣਾ ਸੀ ਸਾਨੂੰ 1 ਲੱਖ ਨੂੰ ਗਰੋਸਰੀ ਆਈਟਮਾਂ, 1 ਲੱਖ ਨੂੰ 4000 ਰੁਪਈਆ ਮਹੀਨਾ।
ਜਿਵੇਂ ਆਮ ਮਾਲ ਵਾਲੇ ਕਰਦੇ ਨੇ ਗਰੋਸਰੀ ਆਈਟਮਾਂ।
ਮਤਲਬ ਜਿੰਨੀਆਂ ਵੀ ਕਮਿਟਮੈਂਟਾਂ ਕੀਤੀਆਂ ਸੀ ਇਹਨੇ ਵੀ ਸ਼ਹਿਰ 'ਚ ਐਡਵਰਟਾਈਜ਼ਮੈਂਟ ਕਰਾਂਗੇ, ਈ ਰਿਕਸ਼ੇ ਚਲਾਵਾਂਗੇ, ਹੋਮ ਡਿਲੀਵਰੀ ਕਰਨਗੇ, ਆਸੇ-ਪਾਸੇ ਮੈਂ ਇਸ ਤਰ੍ਹਾਂ ਕਰੂੰ, ਪਰ ਕਿਸੇ ਵੀ ਗੱਲ 'ਤੇ ਬੰਦਾ ਖਰਾ ਹੀ ਨਹੀਂ ਉਤਰਦਾ ਜੀ, ਇੱਕ ਗੱਲ 'ਤੇ ਵੀ।
ਤੇ ਪਹਿਲੀ ਜੇ ਆਪਾਂ ਸ਼ੁਰੂ ਤੋਂ ਕਰ ਲਈਏ, ਜਿਵੇਂ ਤੁਸੀਂ ਲੈਣ ਗਏ, ਤੁਸੀਂ ਫਰੈਂਚਾਈਜ਼ੀ ਲੈਣ ਗਏ ਤੇ ਕਿੰਨੇ ਪੈਸੇ ਦਿੱਤੇ ਤੁਸੀਂ?
ਅਸੀਂ 12 ਲੱਖ ਰੁਪਏ ਦਿੱਤਾ ਸੀਗਾ ਜੀ।
ਉਹਦੇ 'ਚ ਫਿਰ ਮੁੜਿਆ ਕੀ ਕੁਛ ਤੁਹਾਨੂੰ?
ਉਹਦੇ 'ਚ ਮੇਰੇ ਪੱਲੇ 6.5 ਲੱਖ ਦਾ ਸਮਾਨ ਪਿਆ ਸੀ ਗਰੋਸਰੀ ਦਾ।
ਗਰੋਸਰੀ ਦਾ।
ਪਰ ਦੂਸਰੇ ਪਾਸੇ ਫਿਰ ਉਹ 8 ਮਹੀਨੇ ਮੈਂ ਸ਼ੋਰੂਮ ਚਲਾਇਆ, 1,27,000 ਰੁਪਇਆ ਸ਼ੋਰੂਮ ਦਾ ਖਰਚਾ ਸੀ। ਇਹ ਦਲੀਲਾਂ ਦਿੰਦਾ ਸੀ ਵੀ ਆਪਣਾ ਕੰਮ ਹੁਣ ਬਹੁਤ ਵਧੀਆ ਆ ਗਿਆ, ਲਾਈਨ 'ਤੇ ਆ ਗਿਆ, ਆਪਾਂ ਹੱਟੀ ਬੱਟੀ ਚੱਟੀ ਕਹਿੰਦੇ ਹੁੰਦੇ ਹੈਗੇ 3 ਸਾਲ, ਵੀ ਪਹਿਲੀ ਸਾਲ ਕੰਪਨੀ ਤੁਹਾਡੀ ਪਿੱਠ 'ਤੇ ਪ੍ਰੋਪਰ ਖੜ੍ਹੀ ਹੈ, ਉਹ ਤੁਹਾਨੂੰ ਕਾਮਯਾਬ ਕਰਕੇ ਹੀ ਰਹੂਗੀ।
ਖੜੀ ਹੈ।
ਐਡਵਰਟਾਈਜ਼ਮੈਂਟ ਕਰਾਂਗੇ ਕਰਾਂਗੇ, ਜਦੋਂ ਕੁਝ ਕਰਨਾ ਹੀ ਨਹੀਂਗਾ ਜੀ। ਅੱਗਾ ਦੌੜ ਪਿੱਛਾ ਚੌੜ। ਪਹਿਲੇ 2 ਮਹੀਨੇ ਜ਼ਰੂਰ ਧਿਆਨ ਦਿੱਤਾ, ਉਹ ਇਸ ਤਰੀਕੇ ਦਿੱਤਾ, ਯੂਟਿਊਬਰ ਲਿਆਉਂਦਾ, ਵੀਡੀਓ ਬਣਾਉਂਦਾ, ਫਿਰ ਉਸ ਇਲਾਕੇ ਦੇ ਲੋਕ ਫੋਨ ਕਰਦੇ ਆ, ਫਿਰ ਭੇਜਦਾ ਵੀ ਸਾਡਾ ਸਟੋਰ ਰਨਿੰਗ 'ਚ ਆ, ਬਠਿੰਡੇ ਪਹੁੰਚੋ। ਅਸੀਂ ਵੀ ਵਾਹ ਵਾਹ ਕਰਨੀ ਜੀ, ਸਾਡਾ ਇੰਟੀਰੀਅਰ ਐਡਾ ਵਧੀਆ ਤਿਆਰ ਕੀਤਾ ਹੁੰਦਾ, ਬੰਦੇ ਆ ਕੇ ਵੀ ਅਸੀਂ ਤਾਂ ਸਵਰਗ 'ਚ ਹੀ ਆ ਗਏ।
ਉਹਦਾ ਖਰਚਾ ਤੁਸੀਂ ਕਰਿਆ ਤੀ ਇੰਟੀਰੀਅਰ ਦਾ?
ਨਹੀਂ, ਖਰਚਾ ਤਾਂ ਸਾਰਾ ਇਹ ਨਹੀਂ ਕੀਤਾ ਜੀ, ਇਹੋ ਜਿਹੀ ਗੱਲ ਤੋਂ ਆਪਾਂ ਨਹੀਂ ਮੁੱਕਰਦੇ।
ਅੱਛਾ, ਤੁਸੀਂ ਪੈਸੇ ਦਿੱਤੇ।
ਅਸੀਂ ਤਾਂ 12 ਲੱਖ ਰੁਪਈਆ ਨੂੰ ਦਿੱਤਾ, ਬਣਾ ਕੇ ਇਹਨਾਂ ਨੇ ਦੇਣਾ, ਗੱਲਾਂ ਕਰਦਾ ਨਾ ਇਹ।
ਅੱਛਾ, ਉਹ ਬਣਾ ਕੇ ਇਹਨਾਂ ਨੇ ਦਿੱਤਾ ਸਰ।
12 ਲੱਖ ਰੁਪਏ ਸਾਨੂੰ 16 ਲੱਖ ਰੁਪਏ ਦਾ ਇਹਨੇ ਸਮਾਨ ਦੇਣਾ ਸੀ। ਜਿਹੜੀ ਸਕੀਮ ਦੇਣੀ ਸੀ 6 ਮਹੀਨਿਆਂ ਦੀ ਸਕੀਮ, ਕਹਿੰਦਾ ਤੁਹਾਨੂੰ ਐਡਵਾਂਸ ਹੀ ਦੇ ਦੂੰ, ਵੀ ਝਾਂਸੇ ਦਾ ਵੀ ਤਕੜੇ ਤਕੜੇ ਦੇਣਾ ਜੀ, ਪਰ ਮੁੜ ਕੇ ਗਰਾਊਂਡ ਲੈਵਲ ਤੇ ਜ਼ੀਰੋ ਹੈ ਜੀ।
ਅੱਛਾ, ਫਿਰ ਇਹਦੇ ਚ ਹੁਣ ਜੇ ਕਹੀਏ ਕਿ ਤੁਹਾਨੂੰ ਸਮਾਨ ਦਿੱਤਾ, ਤੁਹਾਡਾ ਪੈਸਾ ਲੱਗ ਗਿਆ, ਮੇਨ ਦਿੱਕਤ ਕਿੱਥੇ ਖੜੀ ਹੋਈ ਫਿਰ? ਦੁਕਾਨ ਤਾਂ ਚੱਲ ਪਈ, ਚਲੋ ਕਈ ਵਾਰ ਤਾਂ ਦੇਖੋ ਇਹ ਤਾਂ ਆਪਣੇ ਤੌਰ ਤੇ ਵੀ ਆਪਾਂ ਸ਼ੋਰੂਮ ਪਾ ਲੈਂਦੇ ਹਾਂ, ਚੱਲੇ ਨਾ ਚੱਲੇ ਉਹ ਤਾਂ ਆਪਾਂ ਕਹਿ ਨਹੀਂ ਸਕਦੇ ਹੁੰਦਾ, ਰੱਬ ਦੇ ਹੱਥ ਹੁੰਦਾ।
ਦਿੱਕਤ ਇਹੀ ਹੈ, ਬਿਲਕੁਲ ਬਿਲਕੁਲ ਹੁੰਦਾ, ਬਿਲਕੁਲ ਬਿਲਕੁਲ ਹੁੰਦਾ।
ਦਿੱਕਤ ਕਿੱਥੇ ਹੋਈ ਖੜੀ ਫਿਰ?
ਜੇ ਤਾਂ ਅਸੀਂ ਆਪਦੀ ਸੋਚ ਸਮਝ ਨਾਲ ਦੁਕਾਨ ਕਰਦੇ ਜੀ, ਕੋਈ 10,000 ਕਿਰਾਇਆ ਲੈ ਲੈਂਦੇ, ਕੋਈ ਛੋਟਾ ਮੋਟਾ ਕੰਮ ਕਰਦੇ। ਇਹਨੇ 32,000 ਰੈਂਟ ਵਾਲਾ ਵੱਡਾ ਸ਼ੋਰੂਮ ਲੈਣਾ, ਬਠਿੰਡੇ ਇਲਾਕੇ ਦਾ ਪੂਰਾ ਵੱਡਾ ਸ਼ੋਰੂਮ ਹੈ, ਇੱਥੋਂ ਆਪਾਂ ਅੱਗੇ ਮਾਲ ਸਪਲਾਈ ਕਰਿਆ ਕਰਾਂਗੇ, ਤੈਨੂੰ ਕੰਪਨੀ 'ਚ ਆਹ ਲਾ ਦੂੰਗਾ, GM ਲਾ ਦੂੰਗਾ, ਪੰਜਾਬ ਲੈਵਲ 'ਤੇ ਮੇਰੀਆਂ ਗੱਲਾਂ, ਤੈਨੂੰ ਮੈਂ ਵੀਡੀਓ ਕਾਨਫਰੰਸ 'ਚ ਲਊਂਗਾ, ਇਸ ਤਰ੍ਹਾਂ ਕਰੂੰਗਾ। ਮਤਲਬ ਝਾਂਸੇ ਜੀ, ਦਿਨ ਤੋਂ ਦਿਨ ਸਬਜ਼ ਬਾਗ, ਦਿਨਾਂ 'ਚ ਕਾਰਾਂ 'ਚ ਗੱਡੀਆਂ ਚੜ੍ਹਾਉਂਦਾ ਇਹ ਬੰਦੇ ਨੂੰ, ਪਰ ਗਰਾਊਂਡ ਰਿਪੋਰਟ ਜ਼ੀਰੋ ਹੈ ਜੀ। ਇਹਨਾਂ ਗੱਲਾਂ ਦੀ ਦਿੱਕਤ ਹੀ ਦਿੱਕਤ ਆ ਜੀ। ਜੇ ਤਾਂ ਹੁਣ ਆਪਦੇ ਮੁਤਾਬਕ ਅਸੀਂ ਕੰਮ ਕਰਦੇ, ਹੋ ਸਕਦਾ ਉਹ ਸਾਡਾ ਖਰਚਾ ਕੋਈ 30-40 ਹਜ਼ਾਰ ਰੁਪਇਆ ਮਹੀਨਾ ਹੁੰਦਾ। ਹੁਣ 1,27,000 ਰੁਪਇਆ ਖਰਚਾ। ਜਿਹੜੀਆਂ ਕੰਪਨੀ ਨੇ ਕਮਿਟਮੈਂਟਾਂ ਕੀਤੀਆਂ, ਫਰੈਂਚਾਈਜ਼ੀ ਲਈ ਹੈ ਅਸੀਂ, ਉਹਨਾਂ ਤੇ ਖਰੀ ਤਾਂ ਉਤਰੇ, ਇੱਕ ਵੀ ਗੱਲ ਤੇ ਖਰਾ ਨਹੀਂ ਉਤਰਦਾ। ਕੋਈ ਸਟਾਕ ਪੂਰਾ ਹੋਵੇ ਸਾਡੇ ਕੋਲੇ।
ਫਿਰ ਸਮਾਨ, ਹਾਂ, ਸਮਾਨ ਨਹੀਂ ਸੀ।
ਅਸੀਂ ਜੇ ਪਹਿਲਾਂ ਗੱਲ ਕਰਦੇ ਸੀ ਨਾ ਸਟਾਕ ਦੀ, ਤਾਂ ਉਹ ਕਹਿੰਦਾ ਸੀ 12 ਲੱਖ ਤੁਸੀਂ ਪਾਇਆ, 16 ਲੱਖ ਦਾ ਤੁਹਾਨੂੰ ਸਟਾਕ ਮਿਲ ਜਾਣਾ, ਇਦੋਂ ਵੱਡੀ ਤੁਸੀਂ ਸਿਕਿਉਰਿਟੀ ਕੀ ਭਾਲਦੇ ਹੋ? ਜੋ ਸਾਡੇ ਕੋਲੇ ਬਲਕਿ ਮਟੀਰੀਅਲ 6.5 ਲੱਖ ਦਾ ਨਿਕਲਦਾ, 8 ਲੱਖ ਰੁਪਏ ਦਾ ਮਟੀਰੀਅਲ ਭੇਜਿਆ, ਕੁਛ ਕੁ ਨੀਅਰ ਐਕਸਪਾਇਰੀ ਸੀਗਾ, 1.5 ਲੱਖ ਦਾ ਇਹਨੂੰ ਵਾਪਸ ਦਿੱਤਾ, 6.5 ਦਾ ਰਹਿ ਗਿਆ।
ਅੱਛਾ, ਮਟੀਰੀਅਲ ਪੂਰਾ ਨਹੀਂ ਸੀ।
ਉਹਦੇ 'ਚ ਵੀ ਕੋਈ ਸਮਾਨ ਇਸ ਤਰ੍ਹਾਂ ਦਾ ਜਿਵੇਂ ਪਾਊਡਰ ਹੈ, ਕਿਸੇ ਸਟੋਰ 'ਚ ਚਲੇ ਜਾਓ 20-30 ਪੀਸ ਹੋਣਗੇ, ਸੇਲ ਦੇ ਮੁਤਾਬਕ ਹੀ ਬੰਦਾ ਮੰਗਾਉਂਦਾ ਨਾ। ਇਹਨੇ ਸਾਡੇ ਕੋਲ ਇਕੱਠਾ ਹੀ 400 ਪੀਸ 500 ਪੀਸ ਭੇਜ ਦੇਣਾ। ਕੋਈ ਤੇਲ ਦੀਆਂ ਸ਼ੀਸ਼ੀਆਂ ਕੋਈ 200-200 ਪੀਸ ਭੇਜ ਦੇਣਾ, ਫਰਨੈਲ ਆ 200-200 ਪੀਸ, ਮਤਲਬ 2000 ਗੱਟਾ, ਸੌਰੀ 2000 ਪੀਸ ਉਹਦਾ ਲੂਣ ਦੀਆਂ ਥੈਲੀਆਂ ਦਾ। ਵੀ ਕੋਈ ਡਿਮਾਂਡ ਦੇ ਤੌਰ ਤੇ ਕੋਈ ਸਿਸਟਮ ਤਾਂ ਹੁੰਦਾ ਨਾ, ਪਰ ਨਹੀਂ, ਜੋ ਇਹਦੇ ਗਡਾਊਨ 'ਚ ਪਿਆ ਮਾਲ ਕੇਰਾਂ ਅਗਲੇ ਨੂੰ ਬਿੱਲ ਕੱਟ ਕੇ ਦੇਣਾ, ਬਸ ਤੱਕ ਦੋ।
ਤੇ ਫਿਰ ਇਹ ਜਿਵੇਂ ਕਹੀਏ ਪੜਾਵ ਦਰ ਪੜਾਵ ਹੋਇਆ, ਇਹ ਸਾਰੇ ਲੋਕਾਂ ਨਾਲ ਇਹੀ ਕੰਮ ਹੋਇਆ।
ਬਿਲਕੁਲ ਬਿਲਕੁਲ ਜੀ, ਇਹੀ ਬਿਨਾਂ ਡਿਮਾਂਡ ਤੋਂ ਹਰੇਕ ਨੂੰ ਮਟੀਰੀਅਲ ਦੇਣਾ, ਆਪਦੀ ਮਰਜ਼ੀ ਦਾ ਦੇਣਾ। ਕੁਛ ਕੁ ਬੰਦੇ ਨਵੇਂ ਹੁੰਦੇ ਆ, ਨਹੀਂ ਪਤਾ ਹੁੰਦਾ ਜੀ।
ਫਿਰ ਉਹਨਾਂ 'ਚ ਮਾਰਜਨ ਨਹੀਂ ਸੀਗਾ ਜਾਂ ਸਮਾਨ ਉਹਨਾਂ ਵਿਕਦਾ ਹੀ ਨਹੀਂ ਸੀ?
ਮਾਰਜਨ ਤਾਂ ਉਹਨੂੰ ਹੀ ਜਾਣਾ ਹੁੰਦਾ ਸੀਗਾ ਜੀ, ਉਹਦਾ ਆਪਦਾ ਰੇਟ ਹੁੰਦਾ ਸੀ ਵੀ ਆਹ ਤੁਹਾਡਾ ਸੇਲ ਦਾ ਰੇਟ ਹੈ, ਫਰੈਂਚਾਈਜ਼ੀ ਹੈ, ਤੁਹਾਨੂੰ ਤਾਂ ਉੱਕਾ ਪੁੱਕਾ ਮੰਥਲੀ ਆਹ ਮਿਲ ਜਾਣਾ। ਫਿਰ ਕੁਛ ਕੁ ਗੱਲਾਂ ਇਹੋ ਜਿਹੀਆਂ ਹੁੰਦੀਆਂ ਸੀ, ਸਾਡੇ ਉੱਥੇ ਵੱਡੇ ਵੱਡੇ ਬੋਰਡ ਲਾਤੇ ਨੇ 38 ਰੁਪਏ ਕਿਲੋ ਖੰਡ। ਜਨਵਰੀ 2023 ਦੇ ਵਿੱਚ ਮੇਰੀ ਪਰਚੇਜ਼ 42 ਰੁਪਏ ਹੁੰਦੀ ਸੀ ਖੰਡ ਦੀ, 38 ਰੁਪਏ ਵੇਚਦੇ ਸੀ। ਜੇ ਇਹਨੂੰ ਕਹਿੰਦੇ ਸੀ ਵੀ ਘਾਟਾ, ਯਾਰ ਮੈਂ ਬੈਠਾ, ਕੰਪਨੀ ਬੈਠੀ ਆ, ਕੰਪਨੀ ਝੱਲੂ ਘਾਟਾ। ਐਕਸਪਾਇਰੀ ਦੀ ਵੀ ਉਹੀ ਗੱਲ, ਐਕਸਪਾਇਰੀ ਤੇ ਹੁਣ ਰੌਲਾ ਪਾਉਂਦਾ, ਐਕਸਪਾਇਰੀ ਦੇ ਦਾਅਵੇ ਕਰਦਾ, ਇਹ ਬਾਹਾਂ ਖੜੀਆਂ ਕਰ ਕਰ ਦਾਅਵੇ ਕਰਦਾ ਵੀ ਕੰਪਨੀ ਬੈਠੀ ਹੈ, ਦਿਖਾਵੇ ਕੰਪਨੀ ਫਿਰ ਕਿੱਥੇ ਆ? ਹੁਣ ਤਾਂ ਲੋਕਾਂ ਕੋਲੇ ਪਿੱਟ ਰਿਹਾ ਹੈ, ਮੈਨੂੰ ਘਾਟਾ ਪੈ ਗਿਆ ਜੀ, 4 ਕਰੋੜ ਦਾ ਪੈ ਗਿਆ ਜੀ, ਆਹ ਹੋ ਗਿਆ, ਆਹ ਹੋ ਗਿਆ। ਗਰਾਊਂਡ ਲੈਵਲ ਤੇ ਲੋਕਾਂ ਨੂੰ ਘਾਟਾ ਪਿਆ, ਜਿਹੜੇ ਮਗਰ ਮਗਰ ਫਿਰਦੇ ਆ ਉਹਨੂੰ ਕਾਹਦਾ ਘਾਟਾ ਪਿਆ? ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਜਿਹੜਾ ਇਹਦੇ ਅਕਾਊਂਟਾਂ 'ਚ ਪੈਸਾ ਜਾਂਦਾ, ਅੱਗੇ ਟਰਾਂਸਫਰ ਕਿੱਥੇ ਹੋਇਆ, ਇਸ ਚੀਜ਼ ਦੀ ਪੂਰੀ ਜਾਂਚ ਕੀਤੀ ਜਾਵੇ।
ਹੁਣ ਤੁਸੀਂ DGP ਨੂੰ ਅੱਜ ਕਹਿੰਦੇ ਤੁਸੀਂ ਮਿਲਣਾ ਹੈ, DGP ਸਾਹਿਬ ਤੋਂ ਕੀ ਉਮੀਦ ਰੱਖਦੇ ਹੋ ਵੀ ਉਹ ਮਾਮਲਾ ਕਾਹਦਾ ਕਹਿੰਦੇ ਹੋ ਵੀ ਰਜਿਸਟਰ?
ਅਸੀਂ ਸਮੂਹ ਦੇ ਤੌਰ ਤੇ ਜਾ ਰਹੇ ਹਾਂ ਜੀ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਜਿਸ ਤਰ੍ਹਾਂ ਇਕੱਠੇ ਹੋਏ ਆ, ਸਾਰੀ ਸਾਡੇ ਕੋਲ ਲਿਸਟ ਹੈ ਜੀ, ਸਾਰੇ ਅਸੀਂ ਸਮੂਹ ਦੇ ਤੌਰ ਤੇ ਮਿਲਾਂਗੇ। ਅਸੀਂ ਪੂਰੀ ਜਾਂਚ ਕਰਾਉਣੀ ਚਾਹੁੰਦੇ ਹਾਂ ਜੀ, ਕਿਹੜੀ ਫੈਕਟਰੀ ਹੈ, ਕਿੱਥੇ ਗਡਾਊਨ ਹੈ, ਕੀ ਕੰਮ ਕਰਦਾ ਹੈ, ਕਿੱਥੇ ਪੈਕਿੰਗ ਕਰਦਾ ਹੈ, ਕੀ ਇਹ ਕੋਈ ਫਰਮ ਦਾ GST ਹੈ, ਭਰਦਾ ਨਹੀਂ ਭਰਦਾ, ਪ੍ਰੋਪਰ ਇਹਦੀ ਹਰ ਤਰੀਕੇ ਦੀ ਜਾਂਚ।
ਇਹਦੇ 'ਚ ਹੁਣ ਤੋਂ ਪਹਿਲਾਂ ਫਿਰ ਕੋਈ ਤੁਸੀਂ ਐਪਲੀਕੇਸ਼ਨਾਂ ਵਗੈਰਾ ਨਹੀਂ ਦਿੱਤੀਆਂ ਹੈਗੀਆਂ? ਇਹ ਵੈਸੇ ਕੰਮ ਹੋਇਆ ਕਦੋਂ ਤੋਂ ਸ਼ੁਰੂ ਤੋਂ, ਤੁਸੀਂ ਲੋਕ ਇਕੱਠੇ ਕਦੋਂ ਤੋਂ ਹੋਏ?
ਇਹ 2021 ਤੋਂ ਹੋਇਆ ਵੈਸੇ ਕੰਮ ਸ਼ੁਰੂ, ਅਸੀਂ ਇਕੱਠੇ ਹੋਏ ਹਾਂ ਜੀ ਅਗਸਤ 2023 ਤੋਂ।
ਅੱਛਾ, ਅਗਸਤ ਤੋਂ।
ਹਾਂਜੀ। ਇਹ ਬਾਕੀ ਜਿਹੜੀਆਂ ਤੁਸੀਂ ਕਾਰਵਾਈਆਂ ਦੀ ਗੱਲ ਕਰਦੇ ਹੋ, ਚੈੱਕ ਹਰੇਕ ਨੂੰ ਦੇ ਰੱਖੇ ਆ, ਚੈੱਕ ਬਾਉਂਸ ਹੋ ਜਾਂਦੇ ਆ ਜੀ, ਮੁੜ ਕੇ ਉਹ ਨੋਟਿਸ ਹੀ ਨਹੀਂ ਜਾ ਰਿਹਾ।
ਅੱਛਾ, ਚੈੱਕ ਹੈਗੇ ਸਾਰੇ।
ਜਿਹੜਾ ਫਸਟ ਟਾਈਮ ਨੋਟਿਸ ਜਾਣਾ ਨਾ, ਉਹ ਵੀ ਨਹੀਂ ਜਾ ਰਿਹਾ, ਪ੍ਰੋਪਰ ਐਡਰੈਸ ਹੀ ਨਹੀਂ ਬੰਦੇ ਦਾ।
ਫਿਰ ਜਿਹੜੇ ਜਿਹੜੇ ਤੁਹਾਨੂੰ ਦਿੱਤੇ ਹੋਏ ਨੇ ਉੱਥੇ ਜਾਂਦਾ ਫਿਰ ਮੁੜ ਜਾਂਦਾ?
ਬਿਲਕੁਲ ਮੁੜਿਆ ਹੁੰਦਾ ਜੀ। ਕੋਈ ਪ੍ਰੋਪਰ ਬੰਦੇ ਦਾ ਐਡਰੈਸ ਤਾਂ ਹੋਵੇ ਜੀ ਵੀ ਆਹ ਐਡਰੈਸ ਹੈ। ਇੱਕ ਇਮਾਨਦਾਰ ਬੰਦੇ ਦਾ ਪ੍ਰੋਪਰ ਐਡਰੈਸ ਹੁੰਦਾ, ਬਿਲਕੁਲ ਨਹੀਂ ਪਤਾ ਜੀ।
ਅੱਛਾ, ਰਹਿائਸ਼ ਦਾ ਪਤਾ ਹੀ ਨਹੀਂ ਵੀ ਕਿੱਥੇ ਹੈ।
ਜੇ ਪਤਾ ਕਰਦੇ ਆ, ਸਾਨੂੰ ਇਹ ਪਤਾ ਲੱਗਦਾ ਵੀ ਹਰ 3 ਮਹੀਨੇ 4 ਮਹੀਨੇ ਬਾਅਦ ਆਪਦਾ ਜੁੱਲੀ ਬਿਸਤਰਾ ਚੱਕ ਕੇ ਅਗਲੇ ਘਰੇ ਕਿਰਾਏ ਤੇ।
ਅੱਛਾ, ਰੈਂਟ ਤੇ ਹੈ।
ਆਫਿਸ ਵੀ ਰੋਜ਼ ਬਦਲ ਲੈਂਦੇ, ਆਫਿਸ ਵੀ ਬਦਲ ਲੈਂਦੇ ਆ।
ਬਿਲਕੁਲ ਜੀ।
ਤੇ ਇਹ ਭੈਣ ਜੀ, ਤੁਹਾਡੇ ਤੁਸੀਂ ਕਿੱਥੋਂ ਆਏ ਹੋਗੇ?
ਅਸੀਂ ਸੰਗਰੂਰ ਤੋਂ ਆਏ ਆ ਜੀ, ਭਵਾਨੀਗੜ੍ਹ ਤੋਂ।
ਤੇ ਉਹ ਤੁਸੀਂ ਫਿਰ ਕਿੰਨੇ ਟਾਈਮ ਚਲਾਇਆ ਇਹਨਾਂ ਦਾ ਸਟੋਰ?
ਅਸੀਂ 6 ਮਹੀਨੇ ਚਲਾਇਆ ਜੀ।
6 ਮਹੀਨੇ ਚ?
6 ਮਹੀਨੇ ਚ ਕੀ, ਸਾਨੂੰ 2 ਮਹੀਨਿਆਂ 'ਚ ਹੀ ਪਤਾ ਲੱਗ ਗਿਆ ਸੀਗਾ ਵੀ ਅਸੀਂ ਫਸ ਗਏ।
ਸਮਾਨ ਹੀ ਨਹੀਂ ਆਇਆ।
ਦੂਜੇ ਤੀਜੇ ਮਹੀਨੇ ਹੀ ਸਾਨੂੰ ਸਮਝ ਆ ਗਈ ਸੀ ਵੀ ਅਸੀਂ ਫਸ ਗਏ, ਪਰ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਵੀ ਚਲੋ ਸ਼ਾਇਦ ਚੱਲ ਪਊਗਾ ਕੰਮ, ਚੱਲ ਪਊਗਾ, ਕਿਉਂਕਿ 1 ਸਾਲ ਦਾ ਕੰਟਰੈਕਟ ਸੀ, ਬਾਹਰੋਂ ਅਸੀਂ ਸਮਾਨ ਲੈ ਨਹੀਂ ਸਕਦੇ ਸੀ। ਅਸੀਂ ਸਿਰਫ 1 ਸਾਲ ਦੇ ਕੰਟਰੈਕਟ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਅਸੀਂ ਸਿਰਫ ਕਿਸਾਨ ਹੱਟ ਦਾ ਹੀ ਸਮਾਨ ਵੇਚਾਂਗੇ।
ਪਰ ਇਹਦੇ 'ਚ ਜਦੋਂ ਇੰਨੇ ਜੇ ਕਿਹਾ ਜਾਵੇ ਚਲੋ ਸਮਾਨ ਜਿੰਨਾ ਵੀ ਆਇਆ ਠੀਕ ਹੈ, ਉਹਦੇ ਚੋਂ 50% ਮੰਨ ਲਈਏ ਵੀ ਚਲੋ ਨਹੀਂ ਚੱਲਿਆ ਹੈਗਾ, ਲੋਕ ਜਦੋਂ ਆਉਂਦੇ ਸੀ, ਜਿਹੜੀ ਜਾਂਦੇ ਸੀ, ਉਹ ਪੈਸਾ ਡਾਇਰੈਕਟ ਤੁਹਾਡੇ ਕੋਲ ਨਹੀਂ ਸੀ ਆਉਂਦਾ?
ਉਹ ਸਾਡੇ ਕੋਲ ਆਉਂਦਾ ਸੀ ਜੀ, ਕਿਉਂਕਿ ਸਾਨੂੰ ਇਹਨੇ ਮਤਲਬ ਇਹਨਾਂ ਨਾਲ ਵੱਖਰਾ ਸਿਸਟਮ ਸੀ ਉਹਨਾਂ ਦਾ, ਜਿਹੜਾ 2021 ਚ ਸਿਸਟਮ ਸੀ ਉਹ ਵੱਖਰਾ ਸੀਗਾ ਉਹਨਾਂ ਦਾ।
ਪਲਾਨ ਬਦਲਦਾ ਰਹਿੰਦਾ ਸੀ,
ਪਲਾਨ ਬਦਲਦਾ ਰਹਿੰਦਾ ਉਹ। ਸਾਡੇ ਨਾਲ ਜਿਹੜਾ ਉਹਨਾਂ ਦਾ ਸਿਸਟਮ ਸੀਗਾ, ਉਹਨਾਂ ਨੇ 10 ਲੱਖ ਦਾ ਸਾਨੂੰ ਡੰਪ ਦਿੱਤਾ ਸੀ ਕਿ ਤੁਹਾਨੂੰ ਸੰਗਰੂਰ ਦਾ ਡੰਪ ਦਿੱਤਾ ਜਾਊਗਾ, ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਟੋਰ ਖੁੱਲਣਗੇ ਉਹ ਸਾਰੇ ਤੁਹਾਡੇ ਅੰਡਰ ਹੋਣਗੇ, ਤੁਸੀਂ ਉਹਨਾਂ ਨੂੰ ਮਾਲ ਸਪਲਾਈ ਕਰੋਗੇ।
ਉਹ ਕਨਸੈਪਟ ਹੋਰ ਸੀ।
ਸਾਡੇ ਨਾਲ ਇਹ ਹੋਈ ਸੀ ਗੱਲ। ਉਹਦੇ ਵਿੱਚ 3% ਸਾਡਾ ਕਮਿਸ਼ਨ ਸੀਗਾ, ਡੰਪ ਦਾ 3% ਕਮਿਸ਼ਨ ਸੀ, ਤੇ ਜਿੰਨੇ ਸਟੋਰ ਖੁੱਲਣਗੇ, ਜਿੰਨਾ ਵੀ ਅਸੀਂ ਮਾਲ ਸਪਲਾਈ ਕਰਾਂਗੇ, ਉਹ 'ਚ ਸਾਡਾ 3% ਕਮਿਸ਼ਨ ਸੀਗਾ।
ਘਾਟਾ ਕਿੱਥੇ ਪਿਆ ਫਿਰ?
ਘਾਟਾ ਫਿਰ ਸਾਨੂੰ ਪਿਆ ਜੀ, ਪਹਿਲੀ ਗੱਲ ਤਾਂ ਸਾਡੇ ਅੰਡਰ ਕੋਈ ਸਟੋਰ ਹੀ ਨਹੀਂ ਖੁੱਲਿਆ। ਸਾਰਾ ਜਿੰਨਾ ਸਾਡੇ ਕੋਲ 7 ਲੱਖ ਦਾ ਸਮਾਨ ਅਸੀਂ 10 ਲੱਖ ਉਹਨੂੰ ਪਾਇਆ ਸੀਗਾ, ਉਹਦੇ 'ਚ ਉਹਨੇ ਸਾਨੂੰ 7 ਲੱਖ ਦਾ ਸਮਾਨ ਭੇਜਿਆ। ਉਹ ਸਾਡਾ ਉਵੇਂ ਜਿਵੇਂ ਪੈਕਿੰਗ ਬੰਦ 1 ਮਹੀਨਾ ਪਿਆ ਰਿਹਾ।
ਇੱਕ ਮਹੀਨੇ ਬਾਅਦ ਮੈਂ ਇਹਨੂੰ ਕਿਹਾ, ਬੇਟੇ ਨੇ ਕੀਤਾ ਸੀਗਾ, ਮੈਂ ਕਿਹਾ ਬੇਟਾ ਇੱਕ ਮਹੀਨੇ 'ਚ ਕਰਿਆਨੇ ਦਾ ਸਮਾਨ ਜਿਹੜਾ ਗਰੋਸਰੀ ਆ ਉਹ ਨਹੀਂ ਰਹਿੰਦੀ, ਉਹ ਖਰਾਬ ਹੋ ਜੂਗੀ, ਤਾਂ ਆਪਾਂ ਇਹਨੂੰ ਕਿਤੇ ਕਰੀਏ ਇਹਦਾ ਹੱਲ।
ਖਰਾਬ ਹੋ ਜਾਂਦੀ ਹੈ।
ਜਦੋਂ ਅਸੀਂ ਇਹਨਾਂ ਨੂੰ ਪੁੱਛਿਆ, ਕਹਿੰਦੇ ਨਹੀਂ ਜੀ ਕੋਈ ਸਟੋਰ ਤਾਂ ਸਾਡੇ ਕੋਲ ਖੁੱਲ੍ਹ ਨਹੀਂ ਰਿਹਾ, ਤੁਸੀਂ ਆਪ ਹੀ ਕਰ ਲਓ। ਅਸੀਂ ਆਪ ਚਲੋ ਅਸੀਂ ਕਿਹਾ ਚਲੋ ਰਿਟੇਲ ਕਾਊਂਟਰ ਖੋਲ੍ਹ ਲੈਂਦੇ ਹਾਂ। ਅਸੀਂ 3-4 ਲੱਖ ਰੁਪਇਆ ਲਾਇਆ, ਦੁਕਾਨ ਕੀਤੀ, ਉਹਦੇ ਵਿੱਚ PVC ਵਗੈਰਾ ਲਾਈ, ਪੱਖੇ ਲਾਏ, ਪੂਰਾ ਖਰਚਾ ਕੀਤਾ।
ਉਹ ਖਰਚਾ ਕਰਿਆ।
25,000 ਕਿਰਾਏ 'ਤੇ ਅਸੀਂ ਦੁਕਾਨ ਲਿੱਤੀ ਅਤੇ ਉਹ ਦੁਕਾਨ ਲੈ ਕੇ ਅਸੀਂ 2 ਮਹੀਨੇ ਬੈਠੇ ਉੱਥੇ। ਤੁਸੀਂ ਯਕੀਨ ਨਹੀਂ ਮੰਨੋਗੇ ਜੀ, ਜਿਹੜਾ ਇੱਕ ਬੰਦਾ ਇੱਕ ਵਾਰ ਆ ਜਾਂਦਾ ਸੀ, ਉਹ ਕਸਟਮਰ ਦੁਬਾਰਾ ਨਹੀਂ ਆਉਂਦਾ ਸੀਗਾ।
ਦੁਬਾਰਾ ਨਹੀਂ ਆਉਂਦਾ।
ਅਸਲੀ ਜੇ ਦੇਖਿਆ ਜਾਵੇ ਜੀ, ਜਿਵੇਂ ਵੀਡੀਓ ਦੀ ਗੱਲ ਹੋਈ, ਵੀਡੀਓ 'ਚ ਅਜਿਹਾ ਕੀ ਸੀ ਜਿਹਦੇ ਜਿਵੇਂ ਬਾਈ ਜੀ ਨੇ ਦੱਸਿਆ ਇੰਨਾ ਭਰੋਸਾ ਹੋ ਗਿਆ ਕਿ ਇੰਨੀ ਜਨਤਾ ਤੁਰ ਪਈ ਕਿ ਚਲੋ ਜੀ ਆਪਾਂ ਉਹ ਕਰ ਲੈਂਦੇ।
ਦੇਖੋ, ਉਦੋਂ ਕਿਸਾਨੀ ਸੰਘਰਸ਼ ਮੋਰਚਾ ਚੱਲ ਰਿਹਾ ਸੀ, ਕਿਸਾਨਾਂ ਨੂੰ ਦੇਖ ਕੇ ਸਾਰੇ ਤੁਰੇ ਆ, ਮੰਨਣ ਨਾ ਮੰਨਣ, ਕਿਉਂਕਿ ਉੱਥੋਂ ਵੀਡੀਓ ਇਹਨਾਂ ਦੀ ਲੀਕ ਹੋਈ ਸੀ ਨਾ। ਇਹ ਤਾਂ ਬੈਚ ਬਾਦਲਾ ਕਰਨ ਵੀਰੇ ਹੁਣਾਂ ਦਾ, ਸਾਡੇ ਬੈਚ ਦੇ ਵਿੱਚ ਇਹ ਬੰਦੇ ਨੇ ਕਿਹਾ ਸੀ ਵੀ ਮੈਂ ਜੇ 3% ਨਹੀਂ ਵੀ ਆਉਂਦਾ ਮੈਂ ਕੋਲੋਂ ਦਊਂਗਾ, ਜੇ 10% ਥੱਲੜੇ ਸਟੋਰਾਂ ਨੂੰ ਨਹੀਂ ਆਉਂਦਾ ਮੈਂ ਕੋਲੋਂ ਦਊਂਗਾ।
ਵਿਸ਼ਵਾਸ ਵਧਿਆ ਹੋਇਆ।
ਹਾਂ, ਤੁਸੀਂ ਸਮਾਨ ਮੇਰੇ ਕੋਲ ਤਾਂ ਲਓ, ਜਿਹੜਾ ਸਮਾਨ ਤੁਹਾਨੂੰ ਕਸਟਮਰ ਔਨ ਡਿਮਾਂਡ ਮੰਗਦਾ ਤੁਸੀਂ ਬਾਹਰੋਂ ਵੀ ਲੈ ਸਕਦੇ ਆ, ਹਨਾ। ਅਸੀਂ ਤਾਂ ਐਗਰੀਮੈਂਟ ਵੀ ਨਹੀਂ ਪੜ੍ਹੇ, ਏਡੇ ਭੋਲੇ ਭਾਲੇ ਲੋਕ ਆ।
ਅੱਛਾ,
ਇੱਥੇ ਤੱਕ ਆ ਦੇਖੋ, ਹੁਣੇ ਹੀ ਮੇਰੇ ਕੋਲ ਆਇਆ ਔਨ ਕੈਮਰਾ, ਤੁਸੀਂ ਦਿਖਾ ਦਿਓ। ਕਿਸਾਨ ਹੱਟ ਫਾਊਂਡੇਸ਼ਨ ਜਿਹੜੀ ਰਿਫਿਊਜ਼ ਅੱਜ ਤੋਂ 1.5-2 ਸਾਲ ਪਹਿਲਾਂ ਹੋ ਚੁੱਕੀ ਸੀ, ਕਿਸੇ ਨੂੰ ਵੀ ਨਹੀਂ ਪਤਾ। ਤੇ ਜਿਹੜਾ ਸਮਾਨ ਆ ਉਹਦੇ ਉੱਤੇ ਲਿਖਿਆ ਹੋਇਆ ਕਿਸਾਨ ਹੱਟ 1313, ਮਤਲਬ ਇਹ ਟ੍ਰੇਡਮਾਰਕ ਹੈ ਹੀ ਨਹੀਂ। 16 ਕਰੋੜ ਦਾ ਔਨ ਕੈਮਰਾ ਉਹ ਮੰਨ ਰਿਹਾ ਬੰਦਾ ਵੀ ਮੈਂ ਸਮਾਨ ਵੇਚ ਚੁੱਕਾ। 16 ਕਰੋੜ ਦਾ ਸਮਾਨ ਗੌਰਮੈਂਟ ਨੂੰ ਨਹੀਂ ਦੀਦਾ ਵੀ ਰਜਿਸਟਰਡ ਹੈ ਨਹੀਂ, ਉਹ ਕਿੱਦਾਂ ਵਿਕ ਚੁੱਕਾ ਮਾਰਕੀਟ ਦੇ ਵਿੱਚ, ਕਿੱਦਾਂ ਲੋਕ ਵਰਤ ਰਹੇ ਆ। ਜੇ ਕੱਲ੍ਹ ਨੂੰ ਆਹ ਤੁਹਾਡੇ ਸਾਹਮਣੇ ਦੇਖੋ ਔਨ ਰਿਕਾਰਡ, ਮੈਂ ਤੁਹਾਡੇ ਚੈਨਲ ਦੇ ਉੱਤੇ ਕਿਆ ਕਰ ਰਿਹਾ, ਦੇਖ ਲਓ, ਰਿਫਿਊਜ਼ਡ ਆ।
ਅੱਛਾ, ਕੰਪਨੀ ਰਜਿਸਟਰ ਨਹੀਂ ਹੈ। ਨਹੀਂ, ਇਹ ਕਿੱਥੋਂ ਦਾ ਹੈਗਾ?
ਇਹ ਟ੍ਰੇਡਮਾਰਕ ਮੈਂ ਦਿੱਲੀੋਂ ਹੁਣ ਕਢਾਇਆ ਉਹਦਾ, ਕਿਉਂਕਿ ਇਸ ਧੰਦੇ ਦੇ ਵਿੱਚ ਅਸੀਂ ਪਹਿਲਾਂ ਤੋਂ ਸੀ, ਪਰ ਮੇਰੇ ਦਿਮਾਗ ਵਿੱਚ ਗੱਲ ਆਈ ਨਹੀਂ।
ਅੱਛਾ,
ਠੀਕ ਹੈ ਜੀ, ਔਨ ਰਿਕਾਰਡ ਕਿਸਾਨ ਹੱਟ ਫਾਊਂਡੇਸ਼ਨ, ਆਹ ਦੇਖੋ,
ਛੋਟਾ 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 ਕਰ ਦੋ, ਪੂਰਾ ਪੂਰਾ ਕਰ ਦੋ।
ਕੋਈ ਨੀ, ਲੈ ਲਾਂਗੇ ਆਪਾਂ ਲੱਗ।
ਸੁਖਪਾਲ ਸਿੰਘ ਸਨ ਆਫ ਹਰਬੰਸ ਸਿੰਘ, ਠੀਕ ਹੈ ਨਾ। ਆਹ ਦੇਖੋ, ਜਿਨ੍ਹਾਂ ਦਾ ਫਾਊਂਡੇਸ਼ਨ ਹੈਗੀ ਆ ਉਹ ਕੌਣ ਆ? ਹਿੰਦੁਸਤਾਨ ਲੀਵਰ।
ਇਹ ਹੋਰ ਹੈ,
ਹਿੰਦੁਸਤਾਨ ਲੀਵਰ ਇੱਕ ਕੰਪਨੀ ਦੇਸ਼ ਵਿੱਚ ਚੱਲ ਰਹੀ ਆ, ਉਹਨਾਂ ਨੇ ਇੱਥੇ ਆਬਜੈਕਸ਼ਨ ਲਾਤਾ ਸੀ, ਲੈ ਨਹੀਂ ਸਕਦੇ। ਜੋ ਟ੍ਰੇਡਮਾਰਕ ਤੁਹਾਡੇ ਨਾਂ ਤੇ ਆ ਉਹ ਅਸੀਂ ਨਹੀਂ ਲੈ ਸਕਦੇ, ਹਨਾ। ਅਸੀਂ ਇਹ ਚੀਜ਼ ਦੇਖੀ ਨਹੀਂ, ਅਸੀਂ ਸਮਾਨ ਅੰਦਰ ਸਟਾਇਆ, ਪੈਸੇ ਦਿੱਤੇ, ਵੇਚਣਾ ਸ਼ੁਰੂ ਕੀਤਾ। ਇੱਕ ਵਾਰੀ ਕਸਟਮਰ ਆਇਆ, ਦੁਬਾਰਾ ਨਹੀਂ ਆਇਆ। ਕਸਟਮਰ ਨੂੰ ਪੁੱਛਣਾ, ਉਹ ਕਹਿੰਦੇ ਸਮਾਨ ਮਹਿੰਗਾ ਬਹੁਤ ਜ਼ਿਆਦਾ।
ਸਮਝ ਗਿਆ ਮੈਂ। ਤੇ ਹੁਣ ਇੱਕ ਚੀਜ਼ ਇਹ ਦੱਸੋ ਵੀ ਹੁਣ ਜਿਵੇਂ ਬਾਈ ਜੀ ਨੇ ਦੱਸਿਆ, ਸਾਰੇ ਹੁਣ ਪਹਿਲੀ ਪੌੜੀ ਹੀ ਚੜਨ ਲੱਗੇ ਹੋ DGP ਦਫ਼ਤਰ ਦੀ ਜਾਂ ਇਹ ਤੋਂ ਪਹਿਲਾਂ ਵੀ ਸ਼ਿਕਾਇਤਾਂ
ਕੁਆਲਿਟੀ ਹੈ ਨਹੀਂ।
ਪਹਿਲਾਂ ਪਹਿਲਾਂ ਕੰਪਲੇਂਟਾਂ
ਹੋਈਆਂ ਨੇ?
ਪਹਿਲਾਂ ਕੰਪਲੇਂਟਾਂ ਹੋਈਆਂ ਜੀ, ਪਰ ਸਾਡੀਆਂ ਸੁਣਵਾਈ ਨਹੀਂ ਹੋਈ।
ਹੋਈਆਂ ਸਰ,
ਕਹਿੰਦੇ ਵੀ ਚਲੋ 2-4 ਹੋਣਗੇ, ਪਰ ਹੁਣ ਉੱਚ ਪੱਧਰ ਤੇ ਵੀਰ ਜੀ ਨੇ
ਸੁਣਵਾਈ ਨਹੀਂ ਹੋਈ।
ਇਹਦੇ 'ਚ ਵੀ ਕਾਨੂੰਨੀ ਨੁਕਤਾ ਜੀ ਵੀ ਬਿਜ਼ਨਸ ਕੀਤਾ ਸੀ, ਉਹਦੇ 'ਚ ਘਾਟਾ, ਇਟ ਮੀਨ ਸਭ ਨੂੰ ਘਾਟਾ, ਐਸ ਮੋਰੀ ਨਿਕਲ ਜਾਂਦਾ ਦਰਖਾਸਤਾਂ 'ਚੋਂ, ਉਹ ਦਫ਼ਤਰ ਦਾਖਲ ਹੋ ਜਾਂਦੀਆਂ।
ਇਹਦੇ 'ਚ ਯਾਨੀ ਕਿ ਕਾਨੂੰਨੀ ਤੌਰ ਤੇ ਫਿਰ ਤੁਸੀਂ ਕੋਈ ਸਲਾਹ ਕਰੀ ਵੀ ਆਖਰ ਤੁਹਾਡਾ ਤਾਂ, ਕਿਉਂਕਿ ਕੁੱਲ ਮਿਲਾ ਕੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਸਾਡਾ ਲੱਖਾਂ ਰੁਪਈਆ ਖਤਮ ਹੋ ਗਿਆ।
ਜੀ, ਅੱਜ ਕਰ ਰਹੇ ਹਾਂ ਜੀ, ਇੱਥੇ ਅਸੀਂ ਇਸੇ ਕੰਮ ਲਈ ਇਕੱਠੇ ਹੋਏ ਹਾਂ, ਸਾਰੇ ਲਾਮਬੰਦ ਹੋਏ ਹਾਂ, ਅੱਜ ਜਾ ਰਹੇ ਹਾਂ ਅਸੀਂ।
ਚਲੋ ਕਰ ਦੇਖੀਏ ਤਾਂ
ਇੱਕ ਵੀਰ ਜੀ, ਇਹ ਵੀਰ ਰਾਮ ਸਿੰਘ ਜੀ ਹੈ ਜਿਹੜੇ ਆਪਣੀਆਂ ਅੱਖਾਂ ਗਵਾ ਚੁੱਕੇ ਆ ਡਿਪਰੈਸ਼ਨ ਦੇ ਵਿੱਚ। ਇਹਨਾਂ ਦਾ ਹਰਜਾਨਾ ਕੌਣ ਭਰੂ?
ਇਹਨਾਂ ਦੇ ਵੀ ਪੈਸੇ ਡੁੱਬ ਗਏ।
40 ਲੱਖ ਰੁਪਈਆ ਡੁੱਬ ਚੁੱਕਾ, ਜਿਨ੍ਹਾਂ ਦੀ ਨਿਗਾਹ
ਸਾਡਾ ਕਾਰੋਬਾਰ ਵੀ ਠੱਪ, ਸਾਡੇ ਖਾਣ ਜੋਗੇ ਦਾਣੇ ਵੀ ਨਹੀਂ ਰਹੇ ਤੇ।
ਖੁਦ ਗੱਡੀ ਚਲਾ ਕੇ ਗਏ ਸੀ ਉਹਦੇ ਕੋਲ, ਅੱਜ ਇਹ ਬੰਦੇ ਦੀਆਂ ਅੱਖਾਂ ਹੈ ਨਹੀਂ। ਦੱਸੋ ਇਹਦਾ ਜ਼ਿੰਮੇਵਾਰ ਕੌਣ ਆ?
ਖੈਰ ਦੇਖੀਏ ਤਾਂ ਇਹ ਜਿਵੇਂ ਕਰਨਵੀਰ ਹੋਣਾ ਨੇ ਦੱਸਿਆ ਕਿ ਮਾਮਲਾ ਬਣਦਾ ਇੱਕ ਵੱਡੀ ਇਨਵੈਸਟੀਗੇਸ਼ਨ ਦਾ, ਕਿਉਂਕਿ ਚਾਹੇ ਟ੍ਰੇਡਮਾਰਕ ਦੀ ਗੱਲ ਹੋਵੇ, ਕਿਉਂਕਿ ਇਹ ਵੀ ਗੱਲ ਠੀਕ ਹੈ ਵੀ ਜਦੋਂ ਵੀ ਕੋਈ ਕੰਮ ਧੰਦਾ ਹੁੰਦਾ ਉਹ 'ਚ ਕੋਈ ਜ਼ਰੂਰੀ ਨਹੀਂ ਹੁੰਦਾ ਤੁਹਾਨੂੰ ਮੁਨਾਫਾ ਹੋਵੇ, ਉਹਦੇ 'ਚ ਹੋ ਸਕਦਾ ਤੁਹਾਨੂੰ ਮੁਨਾਫੇ ਦੀ ਥਾਵੇਂ ਘਾਟਾ ਵੀ ਪੈ ਜੇ। ਪਰ ਗੱਲ ਇਹ ਹੈ ਵੀ ਇਹ ਲੋਕ ਆਪਦੀ ਵਿਅਥਾ ਜਿਸ ਤਰ੍ਹਾਂ ਦੇ ਨਾਲ ਦੱਸ ਰਹੇ ਨੇ, ਇਹ ਕਹਿੰਦੇ ਜਿਸ ਭਰੋਸੇ ਨਾਲ ਤੁਰੇ ਉਹ ਭਰੋਸਾ ਟੁੱਟ ਗਿਆ। ਹੁਣ ਗੱਲ ਖੈਰ ਇਹਦੇ 'ਚ ਇਹ ਹੈ ਵੀ ਕਹਿੰਦੇ ਵੀ ਅਸੀਂ DGP ਨੂੰ ਕੰਪਲੇਂਟ ਦੇਵਾਂਗੇ। ਬਾਕੀ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦਾ ਇਸ਼ੂ ਬਣਦਾ ਕਿ ਆਖਰ ਖਾਮੀਆਂ ਕਿੱਥੇ ਕਿੱਥੇ ਰਹੀਆਂ, ਜਾਂ ਫਿਰ ਸੱਚੀਓ ਇੱਕ ਕੰਮ ਖੜਾ ਹੋਇਆ ਤੇ ਉਹ ਘਾਟਾ ਜਦੋਂ ਪੈ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਲੋਕ ਅੱਜ ਤਰਾਹੀਮਾਮ ਕਰ ਰਹੇ ਨੇ। ਸੀਨੀਅਰ ਵੀਡੀਓ ਜਰਨਲਿਸਟ ਮਿਤੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.